ਤੇ ਆਹ ਲਓ ਜੀ, ਹਰੇਕ ਤਾਂ ਦਾਲਾਂ ਦਾ ਅਲੱਗ-ਅਲੱਗ ਰੇਟ ਲਿਖਿਆ ਹੋਇਆ ਹੈਗਾ। ਬੇਸਨ ਹੈਗਾ 83 ਰੁਪਏ ਕਿਲੋ, ਬਾਕੀ ਤੁਹਾਨੂੰ ਉਹ ਵੀ ਮਿਲ ਜਾਣਾ। ਫਲ ਫਰੂਟ ਐਨੇ ਕਿੰਨੇ ਰੁਪਏ ਕਿਲੋ ਲਾਏ ਆ?
83।
ਹੈਂ?
83।
83। ਚਲੋ ਜੀ, ਬਾਕੀ ਰਿਫਾਈਨਾਂ ਦਾ ਰੇਟ ਅਲੱਗ-ਅਲੱਗ ਲਿਖੇ ਆ, ਤੁਸੀਂ ਦੇਖ ਸਕਦੇ ਆ। ਆਹ ਨਾਲ ਨਾਲ ਦੀ ਦੇਖ ਸਕਦੇ ਹੋ ਕਿੰਨੇ ਕਿੰਨੇ, 129 ਰੁਪਏ ਵੀ, 111 ਵੀ ਆ। ਤੇ ਲੋ ਜੀ, ਅਰਬੀ ਹੈਗੀ ਆ ਜੀ 45 ਰੁਪਏ ਕਿਲੋ, ਤੇ ਘੀਆ ਹੈਗੀ ਆ 70 ਰੁਪਏ ਰੱਖ ਕੇ ਚੱਲੋ। ਲੋ ਜੀ, ਐਣੀ ਨੇ ਸਮਾਨ ਚੱਕ ਲਿਆ, ਆਪਣੇ ਟੋਕਰੀ ਲੈ ਕੇ ਤੁਰ ਪਏ ਆ।
ਸਰਗਮ ਨੂੰ ਮੈਂ ਦਿੱਤੀ ਕਮਾਂਡ ਕਿਉਂਕਿ ਟਰਾਲੀ ਹੋ ਗਈ ਭਾਰੀ। ਵੇਮ 5 ਰੁਪਏ ਵਾਲਾ ਵੀ ਆ। ਆਹ ਦੇਖੋ ਨਿੱਕੇ ਜਿਹਾ ਮੰਮੀ।
ਹੈਂ?
20 ਰੁਪੀਸ ਮੇ 2।
20 ਰੁਪਏ ਤੂੰ। ਅੱਛਾ।
ਲਓ ਜੀ, ਤੇ ਸਮਾਨ ਲੱਗੇ ਸਰਗਮ ਚੱਕਣ, ਤੇ ਅਸੀਂ ਕੁਛ ਕੁ ਟਾਈਮ ਲਈ ਬੰਦਾ ਲਿਆ ਸੀ ਲੇਬਰ ਲਈ।
ਹਾਂ, ਪੈਸੇ ਲਿਖਾਣਾ ਫਿਰ
ਚੱਕੋ ਚੱਕੋ ਜਲਦੀ। ਕਿੰਨੇ ਲੈਣੇ?
ਯਾਰ।
50 ਰੁਪਏ।
ਆਹ
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ।
ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜੀ ਸੰਗਤ ਦੀ, ਅੱਜ ਦਾ ਵਲੋਗ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਆਪਾਂ ਨੂੰ ਥੋੜਾ ਹੋ ਗਿਆ ਹਨੇਰਾ ਤੇ
ਤੇ ਅੱਜ ਤਕਰੀਬਨ 7 ਹੀ ਵੱਜ ਗਏ ਆ।
7 ਵੱਜ ਗਏ ਆ ਤੇ ਆਪਾਂ ਨਿਕਲਦੇ ਪਏ ਆ ਤੇ ਦੇਖਦੇ ਆ ਕੀ ਬਣਦਾ। ਥੋੜਾ ਬਹੁਤਾ ਘਰ ਦਾ ਸਮਾਨ ਲੈਣ ਜਾਣਾ ਵਾ ਤੇ ਆਪਾਂ ਸੋਚਿਆ ਕਿ ਚਲੋ ਆਪਣੇ ਸ਼ਹਿਰ ਹੁਸ਼ਿਆਰਪੁਰ ਹੀ ਚੱਲਦੇ ਆ ਤੇ ਜਿਹੜਾ ਕਿ ਹਾਂ, ਤੇ ਉਹਦਾ ਹਨੇਰਾ ਹੋ ਗਿਆ, ਹੁਣ ਜਾ ਕੇ ਦੇਖਦੇ ਆ ਕੀ ਬਣਦਾ ਵਾ, ਕੀ ਸਿਚੁਏਸ਼ਨ।
ਉਦਾਂ ਵੀ ਅਸੀਂ ਹੁਸ਼ਿਆਰਪੁਰ ਹੀ ਜਾਈਦਾ ਆ। ਅਸੀਂ ਹਾਂ ਮੋਸਟਲੀ ਜਿਹੜਾ ਸਮਾਨ ਲਿਆਈਦਾ ਆ women collection ਚੋਂ, ਗਰੋਸਰੀ ਦਾ women collection ਚੋਂ ਤੇ ਰਿਲਾਇੰਸ ਮਾਲ ਚੋਂ, ਵਿਸ਼ਾਲ ਮੈਗਾ ਮਾਰਟ ਚੋਂ। ਤੇ ਬਾਕੀ ਜਾ ਕੇ ਦੇਖਦੇ ਆ ਹੁਣ ਅਸੀਂ ਕਿੱਥੇ ਚੱਲੇ ਆ।
ਮਤਲਬ ਇਦਾਂ ਕਿ ਜਿੱਥੇ ਜਿੱਦਾਂ ਹੁਣ ਤੁਹਾਨੂੰ ਪਤਾ ਸੀ ਵੀਡੀਓ ਬਣਾਉਂਦੇ ਆ, ਜੇ ਤੁਹਾਨੂੰ ਸਹੀ ਲੱਗਦਾ ਕਿ ਹਾਂ ਇੱਥੇ ਥੋੜਾ ਮਟੀਰੀਅਲ ਸਹੀ ਮਿਲਦਾ, ਆਹ ਚੀਜ਼ ਇੱਥੇ ਵਧੀਆ ਮਿਲਦੀ, ਉੱਥੇ ਆਹ ਚੀਜ਼ ਵਧੀਆ ਮਿਲਦੀ ਆ, ਤੇ ਆਪਾਂ ਫੇਰ ਆਏ ਫੇਰ ਕੱਲੀ ਕੱਲੀ ਜਗ੍ਹਾ ਤੇ ਜਾ ਕੇ ਚੱਕ ਲਈਦੀ ਸਮਾਨ।
ਤੇ ਬਾਕੀ ਚਲੋ ਅੱਜ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਦੇ ਆ, ਦੇਖਦੇ ਆ ਕਿੱਥੇ ਜਾਂਦੇ, ਕੀ ਕੀ ਰੇਟ ਮਿਲਦਾ, ਸਾਰਾ ਕੁਝ ਠੀਕ ਆ।
ਹਾਂ, ਬਾਕੀ ਦੇਖਦੇ ਆ ਕੀ ਕੀ ਸਮਾਨ ਆਪਾਂ ਲੈ ਕੇ ਆਉਂਦੇ, ਸਾਨੂੰ ਕਿੰਨੀ ਕੋਸਟ ਪਈ ਆ, ਕਿੰਨੇ ਸਮਾਨ ਸਾਨੂੰ ਕਿੰਨਾ ਪਿਆ, ਉਹ ਤੁਹਾਨੂੰ ਵਿੱਚ ਵੀਡੀਓ ਦੇ ਐਂਡ ਦੇ ਵਿੱਚ ਦੇਖਣ ਨੂੰ ਮਿਲੂਗਾ।
ਤੇ ਬਾਕੀ ਜੋ ਵੀ ਡਿਸਕਾਊਂਟ, ਬਾਕੀ ਡਿਸਕਾਊਂਟ ਵੀ ਜੋ ਤੁਹਾਨੂੰ ਮਿਲੂਗਾ ਉਹ ਵੀ ਦੱਸ ਦਵਾਂਗੇ।
ਤੇ ਹਾਂ, ਉਹ ਦੱਸ ਦਾਂਗੇ।
ਤੇ ਬਾਕੀ ਹਜੇ ਅਸੀਂ ਘਰੋਂ ਹੀ ਨਿਕਲੇ ਆ ਤੇ ਟਾਈਮ ਵੱਜ ਗਏ ਆ 6 ਵੱਜ ਕੇ
56 ਮਿੰਟ ਹੋ ਗਏ ਆ,
56 ਮਿੰਟ ਹੋ ਗਏ ਆ। ਤੇ ਬਾਕੀ ਚੱਲਦੇ ਆ। ਤੇ ਲਓ ਜੀ ਸੰਗਤ ਜੀ, ਹਜੇ ਟਾਈਮ 7 ਵੱਜ ਕੇ 15 ਮਿੰਟ ਹੀ ਹੋਏ ਆ ਤੇ ਹਨੇਰਾ ਹੋ ਗਿਆ।
ਹਨੇਰਾ ਕਿੰਨਾ ਹੋ ਚੁੱਕਾ ਨਾ।
ਫੋਨ 'ਚ ਤਾਂ ਹਜੇ ਬਿਲਕੁਲ ਹਜੇ ਠੀਕ ਦੀਦਾ ਆ ਤੇ ਮਤਲਬ ਥੋੜਾ ਬ੍ਰਾਈਟ ਦੀਦਾ ਆ।
ਬ੍ਰਾਈਟ ਇਹਦਾ ਲਾਈਟਾਂ ਕਰਕੇ ਦੀਦਾ ਨਾ, ਗੱਡੀਆਂ ਗੁੱਡੀਆਂ ਲਾਈਟਾਂ,
ਨਹੀਂ, ਉੱਪਰ ਦੇਖੋ ਅਸਮਾਨ ਦਾ ਕਲਰ ਤੇ ਉਹ ਥੋੜਾ ਫਰਕ ਹੈਗਾ ਆ, ਹਲਕਾ ਜਿਹਾ।
ਹਲਕਾ ਹਲਕਾ ਜਿਹਾ ਲੱਗਦਾ।
ਤੇ ਬਾਕੀ ਹੁਣ ਦਿਨ ਲੱਗ ਗਿਆ ਬਦਲਣ, ਛੇਤੀ ਥੋੜਾ ਹਨੇਰਾ ਹੋਣ ਲੱਗ ਗਿਆ ਹਨਾ। ਨਹੀਂ ਤਾਂ ਅੱਗੇ 6:30 ਵਜੇ ਤੱਕ ਦਿਨ ਹੁੰਦਾ, ਅੱਜ 7 ਵਜੇ ਹੀ ਹਨੇਰਾ ਹੋ ਗਿਆ ਪੂਰਾ।
ਬਿਲਕੁਲ। ਤੇ ਚਲੋ ਹੁਣ ਚੱਲਦੇ ਜਲਦੀ ਜਲਦੀ ਆਪਾਂ, ਬਸ ਉਹ ਤਾਂ ਹਨੇਰਾ ਨਹੀਂ ਕਰਨਾ ਆਪਾਂ, ਹਨਾ, ਜਲਦੀ ਜਲਦੀ ਲੈ ਕੇ ਵੀ ਚੱਲੀਏ।
ਚਲੋ ਲਓ ਜੀ, ਅਸੀਂ ਆ ਗਏ ਆ ਚਿੰਤਪੁਰਨੀ ਮਾਤਾ ਦਾ ਚੌਂਕ ਤੇ ਭੰਗੀ ਚੌਂਕ ਦੇ ਲਾਗੇ। ਤਾਂ ਪਾਣੀ ਬਹੁਤ ਜ਼ਿਆਦਾ ਸੀਗਾ 2-3 ਦਿਨ, ਤੇ ਬਾਕੀ ਹੁਣ ਠੀਕ ਆ, ਹੁਣ ਤਾਂ ਨਹੀਂ ਆ ਪਾਣੀ ਵਗੈਰਾ ਵੈਸੇ।
ਦੇਖੋ ਰਾਤ ਨੂੰ ਕਿੰਨੇ ਸੋਹਣਾ ਆਉਂਦੇ ਮਹਾਮਾਈ ਦੇ, ਪਹਿਲਾਂ ਤਾਂ ਕਰੋ ਦਰਸ਼ਨ ਫੋਟੋ ਦੇ। ਤੇ ਸੰਗਤ ਜੀ, ਤੇ ਲੋ ਜੀ ਬਸ ਹੁਣ ਆਪਾਂ ਚੱਲਦੇ ਹਾਂ ਇੱਧਰ ਸਾਈਡ ਬੱਸ ਸਟੈਂਡ ਜਾਵਾਂਗੇ। ਬੱਸ ਸਟੈਂਡ ਤੋਂ ਫਿਰ ਆਪਾਂ ਹੋਵਾਂਗੇ ਗੌਰਮੈਂਟ ਚੌਂਕ ਵਾਲੀ ਸਾਈਡ ਤੋਂ। ਗੌਰਮੈਂਟ ਚੌਂਕ ਤੋਂ ਸਿੱਧਾ ਆਪਾਂ ਹੋਣਾ ਕਚਹਿਰੀ ਵਾਲੀ ਰੋਡ ਦੇ ਉੱਤੇ, ਜਿੱਥੇ ਮਹਿਰਾਜ ਥੀਏਟਰ ਆ, ਉਹਦੇ ਬਿਲਕੁਲ ਨੀਚੇ ਹੀ ਰਿਲਾਇੰਸ ਮਾਲ ਆ। ਤੇ ਕਿਉਂਕਿ ਕਈ ਪਹਿਲਾਂ ਵੀਡੀਓ ਪਾਈ, ਕਈ ਪੁੱਛਦੇ ਸੀ, ਬਾਕੀ ਇਹ ਵੀਡੀਓ 'ਚ ਸਾਰਾ ਮੈਂਸ਼ਨ ਕੀਤਾ ਹੁੰਦਾ।
ਤੇ ਬਾਕੀ ਹਰੇਕ ਵੀਡੀਓ 'ਚ ਐਡਰੈਸ ਹੁੰਦਾ ਆ, ਤੇ ਬਸ ਇੰਨਾ ਕੁ ਆ ਕਿ ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਆ ਕਰੋ ਤੇ ਧਿਆਨ ਨਾਲ ਸੁਣਿਆ ਕਰੋ।
ਹਾਂ, ਧਿਆਨ ਨਾਲ ਪੂਰਾ ਦੇਖਿਆ ਕਰੋ, ਧਿਆਨ ਨਾਲ ਵੀਡੀਓ ਨਾਲ ਪੂਰੀ ਦੇਖਿਆ ਕਰੋ, ਬਸ ਇਹ ਹੈ ਜੀ। ਬਾਕੀ ਐ ਸ਼ਾਮ ਦਾ ਟਾਈਮ ਆ, ਰਸ਼ ਰੁਸ਼ ਕਾਫੀ ਹੋ ਗਿਆ ਨਾ, ਟ੍ਰੈਫਿਕ ਹੋ ਜਾਂਦਾ, ਸਾਰਿਆਂ ਨੂੰ ਕਾਹਲੀ ਹੁੰਦੀ ਨਾ ਜਾਣ ਦੀ ਇਸ ਟਾਈਮ।
ਅਸੀਂ ਵਿਹਲੇ ਘਰੋਂ।
ਹਾਂ, ਵਿਹਲੇ ਕਾਹਦੇ, ਘਰ ਦਾ ਸਮਾਨ ਲੈਣੀ ਚੱਲੇ ਆ।
ਹਾਂ, ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਆ, ਹੁਣ ਅਸੀਂ ਸੌਰੀ ਪੁੱਜਣਾ ਆ ਗਵਰਨਮੈਂਟ ਚੌਂਕ।
ਇਹ ਹੈਗਾ ਜਿਹੜਾ ਚੌਂਕ ਘੰਟਾ ਘਰ ਵਾਲੀ ਸਾਈਡ ਨੂੰ ਨਿਕਲ ਜਾਂਦਾ।
ਤੇ ਇਧਰਲੇ ਪਾਸੇ ਹੈਗਾ ਘੰਟਾ ਘਰ। ਲਓ ਜੀ, ਤੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਅਸੀਂ ਇਧਰੋਂ ਟਰਨ ਕਰਨਾ ਆ ਕਚਹਿਰੀਆਂ ਰੋਡ ਨੂੰ। ਕਚਹਿਰੀਆਂ ਰੋਡ ਅੱਗੇ ਹੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਰਤਾਜ ਬੇਕਰੀ ਦੇ ਸਾਹਮਣੇ ਆ। ਤੇ ਲਓ ਜੀ, ਇਧਰਲੇ ਪਾਸੇ ਹੈਗਾ ਗਵਰਨਮੈਂਟ ਕਾਲਜ ਤੇ ਅਸੀਂ ਹੁਣ ਚੱਲੇ ਆ ਇਧਰਲੇ ਪਾਸੇ ਨੂੰ ਕਚਹਿਰੀਆਂ ਰੋਡ ਨੂੰ।
ਤੇ ਇੱਧਰ ਨੂੰ ਚੱਲਦੇ ਇੱਧਰ, ਬਾਕੀ ਸਾਰੇ ਇੱਧਰ ਮੋਲ ਹੀ ਆ। ਤੇ ਚਲੋ ਰਸ਼ ਬਹੁਤ ਆ ਇਸ ਟਾਈਮ ਮੋਲ ਦਾ ਨਾ, ਟ੍ਰੈਫਿਕ ਹੋ ਜਾਂਦੀ ਹੈ।
ਤੇ ਲਓ ਜੀ, ਅਸੀਂ ਆ ਗਏ ਆ ਸਮਾਰਟ ਬਾਜ਼ਾਰ, ਸ਼ਾਪਿੰਗ ਬਾਜ਼ਾਰ, Reliance Mall.
Reliance Mall ਆ ਗਏ ਆਪਾਂ। ਚਲੋ, ਕਿੰਨੇ ਦਾ ਹੈ?
500 30 ਰੁਪਏ ਦਾ।
500 ਰੁਪਏ ਦਾ। ਕਿੰਨੇ ਕਿਲੋ ਇਹ? 10 ਕਿਲੋ ਹੋਣਾ ਨਾ।
ਅਭੀ 47 ਰੁਪੀਸ ਵਾਲੇ ਵੀ ਹੈਗੇ ਆ।
530 ਰੁਪਏ ਦਾ, 53 ਰੁਪਏ ਕਿਲੋ ਹੋ ਗਿਆ। ਸਹੀ ਆ।
ਵੱਖਰੇ ਵੱਖਰੇ ਰੇਟ ਆ ਬਾਕੀ ਸਾਰਿਆਂ ਦੇ।
ਹਾਂ, ਆ ਵੀ ਹੈਗਾ, ਇਹ ਦਾਵਤ ਵਾਲਿਆਂ ਦੇ ਆ। ਮੈਂ 60 ਰੁਪਏ ਲਾ ਲਓ, 10 ਕਿਲੋ 600 ਰੁਪਏ। ਬਾਕੀ ਮਾਹੌਲ ਚੈੱਕ ਕਰੋ ਸੰਗਤ ਜੀ। ਹੈਂ, ਓਇਲ ਕਿਹੜਾ ਲੈਣਾ? ਧਾਰੇ ਦਾ ਰੇਟ ਹੈ 157 ਰੁਪਏ, ਨਹੀਂ 177 ਰੁਪਏ ਲੀਟਰ। ਆਹ ਵਾਲਾ 77, 177।
77।
ਕਿਹੜਾ ਲੈਣਾ? ਫੋਰਚੂਨ ਵਾਲਾ 181 ਆ। ਇੰਡੀਪੈਂਡੈਂਸ ਵਾਲਾ ਕਿੰਨਾ? ਇਹ ਕਿੰਨਾ ਹੈ? ਇਹ
ਗਗਨ ਦਾ ਹੈਗਾ ਆ 169। ਹਨਾ?
170 ਰੁਪਏ ਦਾ ਹੀ ਹੋ ਗਿਆ ਹਨਾ।
ਹਾਂ,
ਹੂੰ ਆਹ ਹੈਗਾ 100 160 ਰੁਪਏ ਦਾ।
ਇਹ 169 ਦਾ।
ਇਹ ਕਿਹੜੇ ਆ?
ਇਹ ਮੈਂ ਦੇਖਦੀ ਆ।
ਫਿਰ ਮੈਂ ਦਿਖਾ ਦਿੰਦਾ ਫਿਰ ਨਹੀਂ।
ਕਿਹੜੀ ਕੰਪਨੀ?
ਇਹ ਹੈਗਾ ਗੁੱਡ ਲਾਈਫ ਕੱਚੀ ਗਨੀ ਮਸਟਰਡ ਆਇਲ।
ਗੁੱਡ ਲਾਈਫ ਵਾਲੇ। ਗਗਨ ਵਾਲਾ ਲੈ ਲੈਂਦੇ ਆ ਹਨਾ। ਇਹ ਹੈਗਾ ਵਾ 170 ਰੁਪਏ ਦਾ ਹੀ ਆ। ਫੋਰਚੂਨ ਦਾ ਰਿਫਾਈਨਡ ਲੈਣਾ 297 ਰੁਪਏ ਦਾ। ਆਹ ਲਓ ਜੀ, ਤੇ ਲਓ ਜੀ ਦੇਖੋ ਕਿੰਨਾ ਸੋਹਣਾ ਕੈਨੀ, ਕਿੰਨੀ ਸੋਹਣੀ ਲੱਗਦੀ ਹੈ ਨਾ। ਇਹ ਪੈਣਾ 1.74 kg। ਲਓ ਜੀ ਸੰਗਤ ਜੀ, ਹਾਂ ਮਸਟਰਡ ਆਇਲ ਇਹ ਕਿਹੜਾ ਵਾ? ਕੋਲਡ ਇਹਦਾ ਰੇਟ ਨਹੀਂ ਲਿਖਿਆ ਇਹਦਾ। ਪੀ ਮਾਰਕਾ 205 ਰੁਪਏ ਦਾ। ਇਹ ਦਾਲਾਂ ਦਾ ਰੇਟ ਆ ਦੇਖੋ। ਇਹ ਕਿਹੜੀ ਆ? ਅਰਹਲ ਦੀ ਦਾਲ ਹੀ 107 ਰੁਪਏ ਕਿਲੋ। ਇਹ ਮਸਰਾਂ, ਇਹ ਮਸਰ ਮਲਕਾ ਦਾਲ, ਇਹ 87 ਰੁਪਏ ਆ। ਆਹ ਦੇਖੋ ਜੀ ਅਲੱਗ ਅਲੱਗ ਰੇਟ ਆ। ਆਹ ਦੇਖੋ ਜੀ ਆਪਾਂ ਸਮਾਨ ਲੈ ਲਿਆ। ਬਾਕੀ ਇਹ ਦਾਲਾਂ ਦੂਲਾਂ ਦੀਆਂ ਰੇਟ ਆ ਦੇਖੋ। ਮਸੂਰ ਦੀ ਦਾਲ, ਮਸਰਾਂ ਦੀ ਦਾਲ ਹੈਗੀ ਹੈ 89 ਰੁਪਏ ਤੇ ਰਾਜਮਾ ਹੈਗੇ ਆ 103 ਰੁਪਏ। ਆਪਾਂ ਲਿਆ ਵਾ ਆਹ ਨਿਊਟਰੀ ਵੀ ਲੈ ਲਈ ਆ, ਰਿਫਾਈਨਡ ਵੀ ਲੈ ਲਿਆ, ਆਇਲ ਵੀ ਲੈ ਲਿਆ। ਤੇ ਆਹ ਲਓ ਜੀ, ਹਰੇਕ ਤਾਂ ਦਾਲਾਂ ਦਾ ਅਲੱਗ-ਅਲੱਗ ਰੇਟ ਲਿਖਿਆ ਹੋਇਆ। ਤੇ ਆਹ ਲਓ ਜੀ, ਇਹ ਹੈਗਾ ਬੇਸਨ ਹੈਗਾ 83 ਰੁਪਏ ਕਿਲੋ। ਬਾਕੀ ਤੁਹਾਨੂੰ ਉਹ ਵੀ ਮਿਲ ਜਾਣਾ ਫਲ ਫਰੂਟ। ਆਹ ਲਓ ਜੀ ਅਲੱਗ-ਅਲੱਗ ਰੇਟ ਲਿਖੇ ਹੋਏ ਚਾਵਲਾਂ ਦੇ ਉੱਤੇ। ਆਹ ਦੇ ਇਹ ਸੈਲਫ ਸਰਵਿਸ ਸੀ, ਆਪ ਹੀ ਭਰ ਕੇ ਬੰਬੂ ਭਰ ਕੇ ਪਾਓ।
ਆਹੋ, ਉਹ ਤਾਂ ਮੈਨੂੰ ਪਤਾ ਲੱਗ ਗਿਆ।
ਪ੍ਰਾਈਸ ਸਹੀ ਹੈ ਨਾ ਇਹ, ਹਨਾ ਨੀ?
ਹਾਂ,
ਠੀਕ ਹੈ ਨਾ। ਇਹ ਕਿੰਨੇ ਰੁਪਏ ਕਿਲੋ ਆ? ਇਹ 60 ਨਾਲ।
69।
ਹਾਂ
ਬਾਸਮਤੀ ਬਿਰਿਆਨੀ ਚਾਵਲ ਵੱਖਰੇ ਵੱਖਰੇ ਆ, ਕਿੰਨੇ ਹੀ ਆ। ਇੱਕ ਤਿੱਬਰ ਉਧਰਲੇ ਪਾਸੇ ਕੁਛ ਹੋਰ ਆ, ਪਤਾ ਨੀ ਕਿੰਨੇ।
ਅਲੱਗ-ਅਲੱਗ, ਹਾਂ ਅਲੱਗ-ਅਲੱਗ। ਆ ਆਹ ਹੈਗਾ ਬਿਰਿਆਨੀ ਵਾਲੇ ਚਾਵਲ, ਇਹ ਹੈਗੇ ਆ 85 ਰੁਪਏ ਕਿਲੋ। ਹਾਂ
2 kg rice.
2 kg rice ਲੈ ਲਏ ਆਪਾਂ। ਉਧਰ ਆ ਕੇ ਬਾਕੀ ਇੱਧਰ ਤਲਾਉਂਦੇ ਆ, ਦੇਖਦੇ ਆ। ਬੰਬੂਆਂ ਨਾਲ ਪਾਓ ਦੇ ਬੰਬੂ ਦੇਖੇ ਨੇ ਕਿੰਨੇ ਸੋਹਣੇ ਬੰਬੂ ਦੇਖਿਓ। ਸਾਰੇ ਚਨਾ ਦਾਲ ਹੈ 83 ਰੁਪਏ ਕਿਲੋ। ਹਾਂ ਤੇ ਨਿਊਟਰੀ ਖੁੱਲੀ ਵੀ ਮਿਲ ਜੂਗੀ ਤੁਹਾਨੂੰ ਹਨਾ 83 ਰੁਪਏ।
Packet ਕਿੱਥੇ ਆ?
ਐਨੇ ਕਿੰਨੇ ਰੁਪਏ ਕਿਲੋ ਲਾਏ ਆ?
83।
ਹੈਂ 83।
83।
ਤੇ ਐ ਨਹੀਂ ਲਓ ਜੀ, ਦੁਕਾਨ ਵਾਲੇ ਦਿਨ ਚੱਤੇ ਆ ਗਿਆ ਨਾ ਨੀ, ਜਿਹੜਾ ਆਪਾਂ ਦੁਕਾਨ ਪਾਈ ਸੀ ਹਨਾ ਬੰਬੂ ਦੇ ਨਾਲ।
ਇੱਦਾਂ ਹੀ ਬੰਦ ਸੀ।
ਚਣਿਆਂ ਦਾਲ ਇੰਨੀ ਹੈ।
1 kg। ਹੁਣ ਐਸਟੀਮੇਟ ਦੇ ਦੇ, ਜਿੰਨੀਆਂ ਜਿੰਨੀਆਂ ਪਾਈਆਂ ਪੂਰੀਆਂ ਪੂਰੀਆਂ ਕਿ ਵੱਧ ਘੱਟ ਆ।
ਹਾਂ
ਪਕੜੋ। ਖੰਡ ਡਿਸਾਈਡ ਕਰਦੇ ਪਏ ਸਰਗਮ ਕਿਹੜੀ ਲੈਣੀ, ਤੇ ਅਸੀਂ ਆਹ ਸਮਾਨ ਲੈ ਲਿਆ ਗਰੋਸਰੀ ਦਾ, ਬਾਕੀ ਦੇਖਦੇ ਆ।
ਤੇ ਰੋਜ਼ ਹੀ ਬਾਕੀ ਰਿਫਾਈਨਾਂ ਦਾ ਰੇਟ ਅਲੱਗ-ਅਲੱਗ ਲਿਖੇ ਆ, ਤੁਸੀਂ ਦੇਖ ਸਕਦੇ ਆ। ਆਹ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ, 129 ਰੁਪਏ ਵੀ, 111 ਵੀ ਆ, ਤੇ ਸਾਰਿਆਂ ਦੇ ਨਾਂ ਲਿਖੇ ਵੀ ਆ, ਮੈਂਸ਼ਨ ਵੀ ਆ। ਤੇ ਬਾਕੀ ਇੱਧਰਲੀ ਸਾਈਡ ਦੇਖੋ ਜੀ, ਦਾਲਾਂ ਦੂਲਾਂ ਦੇ ਅਲੱਗ-ਅਲੱਗ ਰੇਟ ਲਿਖੇ ਆ। ਬਾਕੀ ਤੁਸੀਂ ਆ ਕੇ ਇੱਥੇ ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗ ਜੂ। ਮੈਂ ਥੋੜਾ ਜ਼ੂਮ ਕਰਕੇ ਤੁਹਾਨੂੰ ਦਿਖਾਇਆ ਨਾ, ਦੇਖੋ ਇੱਧਰਲੀ ਸਾਈਡ ਵੀ ਦੇਖੋ ਯਾਰ। ਤੇ ਤੁਹਾਨੂੰ ਇੱਥੇ ਆਟਾ ਵੀ ਮਿਲ ਜੂਗਾ, ਫੋਰਚੂਨਰ ਦਾ ਜਿਹੜਾ ਆਟਾ ਵਾ, ਕਿੰਨੇ ਰੁਪਏ ਕਿਲੋ ਇਹ? 425 ਰੁਪਏ ਜੀ। ਆਹ ਲਓ ਜੀ, 10 ਕਿਲੋ ਦੀ ਪੈਕਿੰਗ ਆ ਇਹ। ਬਾਕੀ ਆਸ਼ੀਰਵਾਦ ਆ ਇਹਦਾ ਅਲੱਗ-ਅਲੱਗ ਰੇਟ ਆ। ਹੁਣ ਰੈੱਡ ਗ੍ਰੇਪਸ ਹੈਗੇ ਆ 229 ਰੁਪਏ ਕਿਲੋ। ਆਹ ਦੇਖੋ ਸੰਗਤ ਜੀ, ਕਿੱਡੇ ਕਿੱਡੇ ਮੋਟੇ ਮੋਟੇ ਜੀ। ਬਾਕੀ ਆਹ ਦੇਖੋ ਅਲੱਗ-ਅਲੱਗ ਰੇਟ ਸਾਰੇ। ਲਓ ਜੀ, ਫਾਈਨਲੀ ਖੰਡ ਲੈ ਲਈ ਆ ਬਾਈ ਐ ਡਿਸਾਈਡ ਕਰ।
ਸਾਰੇ ਡਿਸਾਈਡ ਕਰਕੇ ਹੁਣ ਲਈ ਆ।
ਤੇ ਆਹ ਲਓ ਜੀ ਟੋਟਾ ਚਾਵਲਾਂ ਦਾ 50 ਰੁਪਏ ਦਾ ਜੀ। ਤੇ ਲਓ ਜੀ, ਅਰਬੀ ਹੈਗੀ ਹੈ ਜੀ 45 ਰੁਪਏ ਕਿਲੋ, ਤੇ ਘੀਆ ਹੈਗੀ ਆ 70 ਰੁਪਏ ਰੱਖ ਕੇ ਚੱਲੋ। ਅਲੱਗ-ਅਲੱਗ ਰੇਟ ਆ। ਲੈ ਫਰੂਟ ਦੇਖਦੇ ਪਏ ਆ, ਕੀਵੀ ਹੈਗਾ ਵਾ ਵੀ 40 ਰੁਪਏ, ਮਤਲਬ 39 ਰੁਪਏ ਦਾ ਨਾ ਇਹਨੇ।
ਸੈੱਲ ਘਟਦੇ ਨਾ ਸੈੱਲ।
ਹਾਂ, ਸੈੱਲ ਘਟਣਾ। ਹੁਣ ਨਿਧੀ ਦੀ ਸ਼ੋਪਿੰਗ ਕਰਦੇ ਪਏ ਆ ਤੇ ਸਾਨੂੰ ਸਬਸਕ੍ਰਾਈਬਰ ਭਾਜੀ ਹੁਣੀ ਮਿਲ ਗਏ ਸੀ।
Buy 1 get 1 2।
ਐਂ ਸਬਸਕ੍ਰਾਈਬਰ ਭਾਜੀ ਮਿਲ ਗਏ ਹੈ, ਬੜੀ ਖੁਸ਼ੀ ਹੁੰਦੀ ਲੈ ਤੇ ਮਿਲਦੇ ਸਾਰੇ ਜਣੇ।
ਪੈਨਸਲ। ਹਾਂਜੀ। ਆਪਣੀ ਨਹੀਂ, ਮੈਂ ਕਿ ਡੋਲ ਕਿੱਥੋਂ ਆਈ?
ਐਵੇਂ ਹੋ ਆਪਣੀ ਤਾਂ ਉਹ ਉਧਰ ਪਈ ਆ, ਉਹ ਉਧਰ ਖੜੀ ਆ।
ਵੀਡੀਓ ਬਣਾ ਲੈ।
ਆਹ ਦੇਖੋ ਯਾਰ, ਰੇਟ ਨਹੀਂ ਇਹਦਾ ਮੈਂਸ਼ਨ ਨਹੀਂ ਕੀਤਾ ਰੇਟ
ਅੱਛਾ, ਚਲੋ ਸਾਈਡ ਤਾਂ ਹੋਵੋ।
ਉਹਦਾ ਹੈ, ਮਤਲਬ 1500 ਰੱਖ ਕੇ ਚਲੋ ਇਹਦਾ ਰੇਟ ਆ। ਹਾਂ ਬਈ, ਤੁਹਾਨੂੰ ਆਲਮੋਸਟ ਸਾਰਾ ਸਮਾਨ ਮਿਲ ਜਾਣਾ ਇੱਥੋਂ। ਦੇਖੋ ਉਹ ਜੀ, ਐਣੀ ਨੇ ਸਮਾਨ ਚੱਕ ਲਿਆ, ਆਪਣੇ ਟੋਕਰੀ ਲੈ ਕੇ ਤੁਰ ਪਏ ਆ। ਐਣੀ ਇੱਧਰ ਹਾਂ ਇੱਧਰ ਆ, ਇੱਧਰ ਆ ਕੇ ਤਾਂ ਇੱਧਰ ਰਹਿ ਗਿਆ ਮੰਮੀ ਜਿਹੜਾ ਕਹਿੰਦੇ ਕਿ ਆਹ ਦੇਖੋ, ਆਹ ਕਿਹੜਾ ਰੱਥ ਕੇ ਆ।
ਬਾਕੀ ਹੁਣ ਮੇਨ ਸਮਾਨ ਆਪਣਾ ਖਾਣ। ਕਿੰਨੇ ਦਾ ਆ?
ਆਹ ਲੋ ਜੀ, ਇਹ ਰੱਥ ਇਹਨਾਂ ਨੇ ਲਿਖਿਆ ਹੋਇਆ। ਆਹ ਦੇਖੋ 149 ਦਾ, 56 ਰੁਪਏ ਮਤਲਬ ਚ ਆਫ ਆ।
149 ਦਾ। ਲੈ ਲਓ, ਦਿਓ।
ਆਹ ਰੱਖ ਲਓ,
ਇੱਕ ਵੀ ਬਹੁਤ।
ਹੋਰ ਦੋ ਲੈ ਲਈਏ, ਇੱਕ ਹੋਰ ਲੈ ਲੈਂਦੇ ਹਾਂ, ਚਲੋ ਜੀ।
ਨਹੀਂ, ਦੋ ਲੈ ਲਓ।
ਤੇ ਬਾਕੀ ਸਾਰਿਆਂ ਦੇ ਰੇਟ ਅਲੱਗ-ਅਲੱਗ ਲਿਖੇ ਹੋਏ ਆ, ਤੁਸੀਂ ਦੇਖ ਸਕਦੇ ਆ ਸਾਰੇ। ਜੇ ਮੈਂ ਇਕੱਲਾ ਇਕੱਲਾ ਦੱਸਾਂ ਤਾਂ ਫਿਰ ਕਾਫੀ ਟਾਈਮ ਲੰਬਾ ਹੋ ਜਾਣਾ। ਆਹ ਦੇਖ ਸਕਦੇ ਤੁਸੀਂ, ਵੇਰਕਾ ਦਾ ਵੀ ਦੇਖ ਲਓ ਰੇਟਾਂ ਦੇ, ਹਨਾ। ਤੇ ਬਾਕੀ ਚੱਲਦੇ ਆ ਇੱਧਰ, ਦੇਖਦੇ ਆ ਹੋਰ ਕੀ ਲੈਂਦੇ ਆ। ਹਾਂਜੀ, ਬਦਾਮ, ਬਦਾਮ ਇਹ ਗਰਮੀ ਹੈ, ਕੀ ਕਰਨਾ ਹਨਾ। ਮੰਮੀ ਕਹਿੰਦੇ ਬਦਾਮ ਲੈਣੇ, ਮੈਂ ਕਿਹਾ ਇਹ ਗਰਮੀ ਆ।
ਹੈ ਨਹੀਂ, ਹੁਣ ਕੀ ਲੱਭਦੇ ਪਏ?
ਦੇਖਦੀ ਪਈ ਕੁਛ ਹੋਰ।
ਆਹ ਦੇਖੋ, ਇਹ ਕੀ ਹੈ? ਹਿੰਗ ਆ, ਕੀ ਹੈ? ਹਾਂ, ਹਿੰਗ ਰਾਜ। ਤੇ ਆਹ ਦੇਖੋ ਜੀ, ਇੱਕ ਨਾ ਇੱਕ ਫ੍ਰੀ। ਆਹ ਲਓ ਜੀ, ਇਹ ਹੈਗਾ ਵਾ 550 ਦਾ ਰੱਖ ਲਓ। ਆਹ ਥੱਲੇ ਹੈਗਾ, ਇਹ ਹੈਗਾ ਵਾ 100, ਉਹੀ 80 ਰੁਪਏ ਰੱਖ ਲਓ ਸਿੱਧੇ ਹੀ, ਹਨਾ, 79। ਤਾਂ ਇੱਧਰ ਸਾਡਾ ਮੈਗੀ ਹੈ ਸਾਰਾ, ਮੈਗੀ ਡਿਪਾਰਟਮੈਂਟ ਆ। ਦੇਖੋ, ਆਹ ਜਿੱਪੀ ਮੈਗੀ, ਇਹਦਾ ਰੇਟ ਨਹੀਂ ਇੱਥੇ ਲਿਖਿਆ ਕਿੰਨਾ, ਬਾਕੀ ਉੱਧਰ ਸਾਈਡ ਵੀ ਦੇਖੋ। ਆਹ ਲਓ, ਪੈਕਿੰਗ ਦੇ ਵਿੱਚ ਵੀ ਜਿਹੜੀ ਹੁੰਦੀ ਹੈ ਨਾ। ਆਹ ਲਓ ਜੀ। ਅੱਛਾ, ਟਰੋਲੀ ਨਹੀਂ ਤੁਰਦੀ ਪਈ ਹੁਣ, ਮੈਨੂੰ ਮਤਲਬ ਕਮਾਂਡ ਸਾਹਮਣੇ ਪੈਣੀ ਹੈ। ਆਹ ਮੈਗੀ ਹੁਣ ਲੈ ਲਈ ਆਪਾਂ। ਕਿੰਨੇ ਪੈਕਟ ਲੈ ਲਏ? ਕਿੰਨੇ ਲੈਣੇ?
ਦੇਖਦੀ ਪਈ ਰੇਟ।
ਇਹ 10-10 ਰੁਪਏ ਵਾਲੀ ਹੋਣੀ ਹੈ।
ਆਹ ਇਹ ਤਾਂ ਹੈਗੀ ਆ, ਉਹਦਾ ਪ੍ਰਾਈਸ।
ਨਹੀਂ, ਬਹੁਤੀ ਵੱਡੀ ਕੀ ਕਰਨੀ ਆਪਾਂ, ਇੰਨੀ ਹੋਊ। ਕਿੱਥੇ ਕੀ ਟਰੋਲੀ ਆਪਣੀ? ਚਲੋ ਜੀ, ਆਹ ਦੇਖੋ ਕੋਲਡ ਡਰਿੰਕ ਸਲਾਈਸ, ਰੇਟ ਨੂੰ ਨਹੀਂ ਇੱਥੇ ਲਿਖਿਆ ਹੈਗਾ ਤੇ ਸ਼ਾਇਦ ਨਵੇਂ ਅਪਡੇਟ ਹੋ ਗਏ ਰੇਟ। ਇੱਧਰ ਵੀ ਰੇਟ ਹੈ ਨਹੀਂ ਆ, ਪਿਛਲੇ ਵਲੋਗ 'ਚ ਰੇਟ ਤਾਂ ਲਿਖੇ ਸੀ ਤੇ ਇਸ ਵਾਰ ਥੋੜਾ ਰੇਟ ਆ ਦੇਖੋ ਮਟੇ ਤੇ ਆ।
ਸੁਪਰ ਡੀਲ।
ਹੈਂ?
20 ਰੁਪੀਸ ਮੇ 2।
20 ਰੁਪਏ 'ਚ 2। ਅੱਛਾ, 20 ਰੁਪਏ ਦੇ ਵਿੱਚ ਤੁਹਾਨੂੰ ਦੋ ਮਿਲ ਜੂਗੇ ਕਹਿੰਦੇ।
ਸਰਗਨ ਨੂੰ ਮੈਂ ਦਿੱਤੀ ਕਮਾਂਡ ਕਿਉਂਕਿ ਟਰਾਲੀ ਹੋ ਗਈ ਭਾਰੀ। Excuse me. ਲਓ ਜੀ, ਤੇ ਸਮਾਨ ਹੋ ਗਿਆ ਖਤਮ। ਹੁਣ ਕੀ ਲਈਏ? ਕੀ ਲੈਣਾ? ਦੇਖੋ, ਵਿਮ 5 ਰੁਪਏ ਵਾਲਾ ਵੀ ਆ। ਆਹ ਇੱਕ ਨਿੱਕੇ ਜਿਹਾ ਮੰਮੀ। ਬਾਕੀ ਇੱਧਰਲੇ ਪਾਸੇ ਸਾਰਾ ਹੀ ਸਰਫ ਦਾ ਕਾਊਂਟਰ ਆ, ਸਾਰਿਆਂ ਤੇ ਲੈਸ ਆ। ਸਰਫ ਐਕਸਲ ਦੀ MRP ਹੈਗੀ 1100, 29 ਰੁਪਏ ਤੇ ਤੁਹਾਨੂੰ ਪੈਂਦਾ 945 ਰੁਪਏ ਦਾ ਤੇ 250 ਰੁਪਏ ਸੇਵ। ਇਹ ਪਾਸੇ ਸਾਰੇ ਡਿਸਪੋਜ਼ੇਬਲ ਲੱਗੇ ਆ ਸਾਰੇ। ਤੇ ਅਸੀਂ ਨਿਧੀ ਲਈ ਲਿਆ ਆ ਬਟਰ ਪੇਪਰ, ਕਿਉਂਕਿ ਸਕੂਲ ਤਾਂ ਹੁਣ ਤੁਹਾਨੂੰ ਪਤਾ ਛੁੱਟੀਆਂ ਖਤਮ ਹੋ ਜਾਣੀਆਂ ਤੇ ਨਿਧੀ ਨੇ ਜਾਣਾ ਸਕੂਲ, ਤੇ ਨਿਧੀ ਦਾ ਬਟਰ ਪੇਪਰ ਹੋਇਆ ਸੀ ਖਤਮ। ਇੱਧਰਲੇ ਪਾਸੇ ਸਾਰਾ ਕੁਝ ਲੱਗਾ ਹੋਇਆ, ਤੁਹਾਨੂੰ ਦਿਖਾਇਆ ਸੀ ਪਿਛਲੀ ਵੀਡੀਓ 'ਚ ਵੀ। ਲਓ ਜੀ, 50% ਆਫ ਲੱਗਾ ਡਵ ਤੇ। ਜਿੰਨੇ ਵੀ ਸ਼ੈਂਪੂ ਸਾਰਿਆਂ ਤੇ 50% ਆਫ। ਲਓ ਜੀ, ਗਰੋਸਰੀ 2500 ਤੋਂ ਉੱਪਰ ਦੀ ਸ਼ਾਪਿੰਗ ਹੋਈ ਤਾਂ 1 kg ਖੰਡ ਤੁਹਾਨੂੰ ਫ੍ਰੀ। ਇੱਧਰਲੇ ਪਾਸੇ ਸਾਰਾ ਮੇਕਅਪ ਦਾ ਸਮਾਨ, ਲੈਕਮੇ, ਲੈਕਮੇ, ਹੈਡ ਐਂਡ ਸ਼ੋਲਡਰ, ਜਿਲਟ, ਡਵ, ਵੈਸਲੀਨ, ਇੱਧਰ ਹੇਅਰ ਸਿਰਮਸ ਸਾਰੇ।
ਤੇ ਬਾਕੀ ਪਾਰਕਿੰਗ ਦੇ ਪੈਸੇ ਹੋ ਗਏ ਲੈਸ 30 ਰੁਪਏ। ਦੇਖੋ ਇਹ ਲੈਸ ਹੋ ਗਏ ਕਿਉਂਕਿ ਨੀਚੇ ਗੱਡੀ ਪਾਰਕ ਲਾਈ ਹੈ ਤਾਂ ਕਰਕੇ। ਕੋਲਡ ਡਰਿੰਕਸ ਸਰਗਮ ਸਰਗਮ 49 ਚ ਕੁਛ ਵੀ ਚੱਕੋ, 99 ਚ ਵੀ।
ਹਾਂਜੀ। ਇਹ ਪੋਹਾ।
ਲਓ ਜੀ ਸਰਗਮ ਕਰਦੇ ਪਏ ਤੇ ਸਰਗਮ ਨੂੰ ਲੱਗਣਾ ਸੀ ਅਜੇ ਟਾਈਮ, ਤਾਂ ਕਰਕੇ ਅਸੀਂ ਬਾਹਰ ਆ ਗਏ। ਤੇ ਇੱਧਰ ਦੀਦੀ ਤੇ ਭਾਜੀ ਸਾਨੂੰ ਮਿਲੇ ਸੀ, ਕਹਿੰਦੇ ਤੁਹਾਡੀਆਂ ਵੀਡੀਓਜ਼ ਦੇਖਦੇ ਆ। ਬਾਕੀ ਹੋ ਗਈ ਸ਼ਾਪਿੰਗ ਡਨ। ਉਧਰੋਂ ਸਮਾਨ ਲੈ ਕੇ ਇੱਥੋਂ ਤੁਹਾਨੂੰ ਮਿਲਣਾ ਬਾਕਸ। ਲਓ ਜੀ, ਤੇ ਭਾਜੀ ਹੁਣੀ ਦੀ ਸ਼ਾਪਿੰਗ ਵੀ ਹੋ ਗਈ, ਦੀਦੀ ਦੀ ਸ਼ਾਪਿੰਗ ਵੀ ਹੋ ਗਈ, ਸਾਡੀ ਵੀ ਸ਼ਾਪਿੰਗ ਹੋ ਗਈ। ਲਓ ਜੀ, ਅਸੀਂ ਆ ਗਏ ਨੀਚੇ ਪਾਰਕਿੰਗ 'ਚ, ਸਾਡੀ ਹੋ ਗਈ ਸ਼ਾਪਿੰਗ ਡਨ। ਤੇ ਬਾਕੀ ਗੱਡੀ ਲਾਈ ਸੀ ਨੀਚੇ ਪਾਰਕਿੰਗ 'ਚ, ਉਹ ਵੀ ਸਾਡੇ ਪੈਸੇ ਹੋ ਗਏ ਲੈਸ, 30 ਰੁਪੀਸ ਲੈਂਦੇ ਪਾਰਕਿੰਗ ਤੇ ਉਹ ਤੁਹਾਡੇ 30 ਰੁਪਏ ਜਦੋਂ ਅਸੀਂ ਸਮਾਨ ਪਰਚੇਸ ਕਰਦੇ ਆ ਤਾਂ ਲੈਸ ਹੋ ਜਾਂਦੇ ਆ। ਤੇ ਇਹ ਵੀ ਸਾਨੂੰ ਹੁਣ ਪਤਾ ਲੱਗਾ। ਤੇ ਬਾਕੀ ਅਗਰ ਤੁਸੀਂ 2500 ਤੋਂ ਉੱਪਰ ਦੀ ਸ਼ਾਪਿੰਗ ਕਰਦੇ ਆ ਤਾਂ ਉਹ ਵੀ ਤੁਹਾਡੇ ਹੋ ਜਾਂਦੇ ਆ 1 kg ਤੁਹਾਨੂੰ ਖੰਡ ਜਿਹੜੀ ਕਿ ਸ਼ੂਗਰ ਫ੍ਰੀ ਮਿਲਦੀ ਆ। ਕਿੱਥੇ ਆ? ਅੱਛਾ ਉਹ ਆ।
ਆਓ ਉਧਰ ਦੇਖੋ।
ਚਲੋ ਕਿੱਦਾਂ ਫਿਰ
ਵਧੀਆ।
ਸਰਗਮ ਕੈਸਨ?
ਹਾਂਜੀ, ਵਧੀਆ ਵਧੀਆ। ਓਕੇ।
ਚਲੋ ਹੁਣ ਚਲੀਏ, ਟਾਈਮ ਬਹੁਤ ਹੋ ਗਿਆ।
ਆਹ ਮੋਟਰਸਾਈਕਲ ਕਿੱਧਰ ਜਾਂਦੀ, ਕਿੱਧਰ ਨੂੰ?
ਆ ਦੇਖ ਸੁੱਟ ਲਓ ਹੁਣ ਇੱਥੇ ਹੀ ਤੁਸੀਂ 3000 ਰੁਪਿਆ ਸੁੱਟ ਲਓ। ਚਲੋ ਚੱਲੀਏ ਹੁਣ, ਟਾਈਮ ਬਹੁਤ ਹੋ ਗਿਆ ਹੈ। ਇੱਥੇ ਹੀ ਬਣਾ ਲਓ। ਚਲੋ ਖੋਲੋ। ਲਓ ਜੀ, ਤੇ ਸਮਾਨ ਲੱਗੇ ਸਰਗਮ ਚੱਕਣ ਤੇ ਅਸੀਂ ਕੁਛ ਕੁ ਟਾਈਮ ਲਈ ਬੰਦਾ ਲਿਆ ਸੀ ਲੇਬਰ ਲਈ।
ਆਹੋ। ਹਾਂ, ਪੈਸੇ ਲੱਗਣ ਮੈਂ 50 ਰੁਪਏ।
ਚੱਕੋ ਚੱਕੋ ਜਲਦੀ। ਕਿੰਨੇ ਲੈਣੇ?
50 ਰੁਪਏ।
50 ਰੁਪਏ?
ਆਹ
ਅੱਛਾ, ਮੈਂ ਸੁਣਿਆ 1000 ਰੁਪਿਆ। ਮੈਂ ਕਿਹਾ ਛੱਡੋ 1000, ਅਸੀਂ ਆਪੇ ਸਮਾਨ ਰੱਖ ਕੇ 1000 ਰੁਪਏ ਦਾ ਅਸੀਂ ਹੋਰ ਸੌਦਾ ਨਾ ਲੈ ਆਈਏ।
ਹਾਂ, ਮੈਂ 50 ਰੁਪਏ ਗਿਆ।
ਕਿਉਂ? ਅੱਛਾ ਲਓ ਜੀ, 3000 ਰੁਪਏ ਤੋਂ ਸਾਨੂੰ ਕਿੰਨੇ ਬਚੇ ਆ?
50 ਰੁਪਏ।
ਕਿੰਨੇ?
ਚੱਲ ਇਹ 60, ਹੁਣ ਇੰਨੇ ਕੁ ਰੁਪਏ ਬਚ ਬਸ।
60 70 ਰੁਪਏ। ਤੇ ਚਲੋ ਸਮਾਨ ਸਾਡਾ ਹੋ ਗਿਆ ਡਨ, ਹੁਣ ਚਲੀਏ।
ਗੱਡੀ ਫੁੱਲ ਹੋ ਗਈ ਆ।
ਰੱਖੋ।
ਹਾਂ, ਮੈਂ ਉੱਥੇ ਰੱਖਿਆ ਵਾ, ਉਹ ਲਾਇਆ।
ਚਲੋ ਜੀ ਜਾਓ ਜੀ, ਉਹ ਉੱਥੇ ਰੱਖ ਆਓ ਇਹਨੂੰ, ਆਪਣੀ ਡਿਊਟੀ ਨਿਭਾਓ। ਤੇ ਬਾਕੀ ਆਪਣਾ ਆਪਣਾ ਜਿਹੜਾ ਫਰਜ਼ ਆ ਉਹ ਸਾਨੂੰ ਹਰੇਕ ਨੂੰ ਨਿਭਾਉਣਾ ਚਾਹੀਦਾ। ਕਿੱਦਾਂ ਹੈ, ਚਲੀਏ?
ਚਲੋ ਚਲੋ, ਜਲਦੀ ਜਲਦੀ ਆਓ।
ਚਲੋ ਟਾਈਮ ਬਹੁਤ ਹੋ ਗਿਆ ਤੇ ਅਸੀਂ ਅੱਜ ਘਰੋਂ ਹੀ ਲੇਟ ਨਿਕਲੇ ਸੀਗੇ। ਤੇ ਬਾਕੀ ਹੁਣ ਚਲੋ ਚਲੋ ਜਲਦੀ ਕਰੋ, ਗਾਲਾਂ ਵੀ ਪੈਣੀਆਂ।
ਲਓ ਜੀ,
ਉਹ ਉਤਰ ਗਏ ਨਾ, 9 ਵੱਜ ਜਾਣੇ। ਮੇਰਾ ਪੂਰਾ ਐਸਟੀਮੇਟ ਸਹੀ।
8:35 ਹੋ ਗਏ। ਤੇ ਬਾਕੀ ਤੁਹਾਨੂੰ ਪਤਾ ਕਦੀ ਕਦੀ ਬਲੌਗ ਦੇ ਚੱਕਰ 'ਚ ਘਰੋਂ ਗਾਲਾਂ ਵੀ ਪੈ ਜਾਂਦੀਆਂ।
ਹਾਂ, ਗਾਲਾਂ ਉਹ ਪੈਂਦੀਆਂ, ਸਪੋਰਟ ਕਰ ਦਿਆ ਕਰੋ। ਅੱਛਾ, ਸਪੋਰਟ ਕਰ ਦਿਆ ਕਰੋ। ਦੇਖੋ, ਸਪੋਰਟ ਕਰੋਗੇ ਤੁਹਾਨੂੰ ਪਤਾ ਵਾ ਗਾਲਾਂ ਘਟ ਜੂਗੀਆਂ, ਚਾਰ ਥੋੜੇ ਬਹੁਤੇ ਸਾਨੂੰ ਕੁਝ ਮਿਲ ਜੂਗਾ।
ਗਾਲਾਂ ਸਾਡੀਆਂ ਘਟ ਜੂਗੀਆਂ,
ਸਪੋਰਟ ਕਰੋਗੇ, ਸ਼ੇਅਰ ਕਰੋਗੇ ਆਪਣੇ ਆਲੇ ਦੁਆਲੇ ਦੇ ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ, ਤੇ ਗੱਡੀ 'ਚ ਤੇਲ ਪਊਗਾ ਤੇ ਸਾਡੇ 'ਚ ਤੇਲ ਨਹੀਂ ਪੈਣਾ, ਮਤਲਬ ਗੱਡੀ 'ਚ ਤੇਲ ਪਊਗਾ, ਬਾਈਕ ਤੇ ਤੇਲ ਤੁਹਾਨੂੰ ਪਤਾ ਤੇਲ ਲੱਗਦਾ।
ਤੁਸੀਂ ਬਾਕੀ ਸਾਨੂੰ ਗਾਲਾਂ ਘੱਟ ਪੈਣ ਕਰਨਗੀਆਂ ਤੇ ਫਿਰ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਡੇਲੀ ਡੇਲੀ ਵਲੌਗ ਆਇਆ ਕਰਨਗੇ, ਨਿਊ ਡੇਲੀ ਡੇਲੀ ਅਪਡੇਟ ਹੋਇਆ ਕਰੂਗੀ।
ਹਾਂ, ਡੇਲੀ ਵਲੋਗ ਆਇਆ ਕਰੂਗੇ।
ਤੇ ਬਾਕੀ ਕੋਸ਼ਿਸ਼ ਹੁਣ ਅਸੀਂ ਇਹੀ ਕਰਨੀ ਹੈ ਕਿ ਤੁਹਾਨੂੰ ਡੇਲੀ ਅਪਡੇਟ ਦਈਏ ਕਰੀਏ ਆਪਣੇ ਹੁਸ਼ਿਆਰਪੁਰ ਬਾਰੇ, ਆਪਣੇ ਲਾਗੇ ਛਾਗੇ ਦੇ ਏਰੀਏ ਬਾਰੇ, ਤੇ ਤੁਹਾਨੂੰ ਸੋਹਣੀਆਂ ਸੋਹਣੀਆਂ ਜਗ੍ਹਾ ਘੁਮਾਈਏ ਕਰੀਏ, ਠੀਕ ਆ?
ਹਾਂ ਬਿਲਕੁਲ, ਵਧੀਆ ਵਧੀਆ ਜਗ੍ਹਾ ਹੋ ਗਿਆ, ਮੇਲੇ ਹੋ ਗਿਆ, ਹੋਰ ਆਪਣੇ ਕਿਤੇ ਵਧੀਆ ਲੋਕੇਸ਼ਨ ਹੋ ਗਈ ਹਨਾ। ਚੱਲਦੇ ਆ,
ਲਓ ਜੀ, ਤੇ ਬਾਕੀ ਇਧਰਲੇ ਪਾਸੇ ਮਾਰਕੀਟ ਸਾਰੀ ਖੁੱਲੀ ਪਈ ਆ ਹਜੇ।
ਬਸ ਹੋ ਗਿਆ ਆਪਣੀ ਸ਼ੋਪਿੰਗ ਹੋ ਗਈ, ਹੁਣ ਰਾਸ਼ਨ ਪਾਣੀ ਦੀ ਹੁਣ ਘਰ ਦੇ ਨੂੰ ਕੋਈ ਟੈਨਸ਼ਨ ਨਹੀਂ।
ਤੇ ਬਾਕੀ ਨਹੀਂ ਤਾਂ ਅਸੀਂ ਕੱਲ ਜੇ ਕਿਤੇ ਜਾਣਾ ਸੀ ਤਾਂ ਘਰਦਿਆਂ ਨੇ ਕਹਿਣਾ ਸੀ ਆ ਵੀ ਲਿਆਇਓ, ਆ ਵੀ ਲਿਆਇਓ।
ਤੇ ਆ ਵੀ ਲਿਆ ਦਿਓ।
ਫਿਰ ਇਸ ਕਰਕੇ ਅਸੀਂ ਐਡਵਾਂਸ 'ਚ ਅੱਜ ਸਾਡਾ ਸ਼ਾਮੀ ਪਲਾਨ ਬਣਿਆ ਕਿ ਕੱਲ ਕਿਤੇ ਜਾਣਾ ਆ ਤੇ ਉਹਦੀ ਵੀਡੀਓ ਵੀ ਤੁਹਾਨੂੰ ਆ ਜਾਊਗੀ। ਤੇ ਲਓ ਜੀ, ਟ੍ਰੈਫਿਕ ਹੋ ਗਿਆ ਜਾਮ।
ਬਿਲਕੁਲ। ਸੰਗਤ ਜੀ, ਅੱਜ ਦਾ ਵਲੋਗ ਇੱਥੇ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਾਂਗੇ ਤੁਹਾਨੂੰ ਨੈਕਸਟ ਨਿਊ ਵਲੋਗ 'ਚ, ਵਧੀਆ ਵਲੋਗ 'ਚ। ਨਾਲ ਇੱਕ ਚੀਜ਼ ਬਹੁਤ ਵਧੀਆ ਲੱਗਾ, thank you so ਮੱਚ, ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਆ ਸਾਨੂੰ। ਅੱਜ ਭਾਜੀ ਸਾਡੇ ਮਿਲੇ, ਸਬਸਕ੍ਰਾਈਬਰ ਭਾਜੀ ਮਿਲੇ, ਨਾ ਭਾਬੀ ਜੀ ਹੁਣੀ ਮਿਲੇ।
ਹੁਣ ਅਸੀਂ ਜਿੱਥੇ ਵੀ ਜਾਈਦਾ ਨਾ, ਟੱਚਵੁੱਡ ਟੱਚਵੁੱਡ ਹਨਾ, ਜਿੱਥੇ ਵੀ ਅਸੀਂ ਜਾਈਏ, ਮੈਂ ਸ਼ਾਇਦ ਪਹਿਲਾਂ ਵੀ ਦੱਸਿਆ ਸ਼ਾਇਦ ਕਿ ਨਹੀਂ ਦੱਸਿਆ, ਅਸੀਂ ਕਿਤੇ ਵੀ ਚੱਲ ਜਾਈਏ, ਚਾਹੇ ਕਿਤੇ ਸਲੂਨ ਚੱਲ ਜਾਈਏ, ਚਾਹੇ ਕਿਤੇ ਅਸੀਂ ਸ਼ਾਪਿੰਗ ਕਰਨ ਹੁਸ਼ਿਆਰਪੁਰ ਹੀ ਕਿਤੇ ਮਤਲਬ ਘੁੰਮਦੇ ਹੋਈਏ, ਦਿਨੇ ਜਾਈਏ, ਦੁਪਹਿਰ ਜਾਈਏ, ਰਾਤ ਨੂੰ, ਟੱਚਵੁੱਡ ਸਾਨੂੰ ਕੋਈ ਨਾ ਕੋਈ ਮਿਲ ਜਾਂਦਾ।
ਹਾਂ, ਸਾਨੂੰ ਮਿਲਦੇ ਆ, ਟੱਚ ਵੁੱਡ, ਸਹੀ ਗੱਲ ਆ। ਹਾਂਜੀ
ਤੇ ਤੁਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਪਿਆਰ ਕਰਦੇ ਆ ਤੇ ਉਸ ਦੇ ਲਈ
ਹਾਂਜੀ ਹਾਂਜੀ। ਤੇ ਭਾਬੀ ਜੀ ਹੁਣੀ ਕਹਿੰਦੇ ਅਸੀਂ ਤੁਹਾਡਾ ਨਾ ਅੱਜ ਵੀ ਤੁਸੀਂ ਵਲੋਗ ਪਾਇਆ ਨਾ, ਆਪਾਂ ਮਹਾਮਾਈ ਦਾ ਪਾਇਆ ਨਾ ਸਵੇਰੇ, ਜਿਹੜਾ ਵਲੋਗ ਪਾਇਆ ਤੇ ਅਪਡੇਟ ਪਾਈ ਆ, ਰੋਡ ਦੀ ਅਪਡੇਟ ਪਾਈ, ਜਿੱਦਾਂ ਇਹ ਤੁਹਾਨੂੰ ਪਤਾ ਵਾ ਰੋਡ ਬਿਲਕੁਲ ਇੱਕ ਡੈਮੇਜ ਹੋਇਆ, ਬਿਲਕੁਲ ਲੈਂਡਸਲਾਈਡ ਹੋਏ ਆ ਨਾ।
ਸਵੇਰੇ ਲੈਂਡਸਲਾਈਡ ਬਹੁਤ ਜ਼ਿਆਦਾ ਹੋਇਆ ਆ।
ਤੁਸੀਂ ਮਤਲਬ ਇੰਨਾ ਜ਼ਿਆਦਾ ਪਿਆਰ ਦਿੱਤਾ, thank you so ਮੱਚ। ਇਸ ਕਰਕੇ ਸ਼ੇਅਰ ਕਰ ਦਿਆ ਕਰੋ, ਇੱਕ ਮੋਟੀਵੇਸ਼ਨ ਮਿਲਦੀ ਆ। ਲਾਈਕ ਜ਼ਰੂਰ ਕਰ ਦਿਆ ਕਰੋ, ਜੇ ਤੁਹਾਨੂੰ ਹਾਈਪ ਦੀ ਆਪਸ਼ਨ ਹੁੰਦੀ ਲਾਈਕ ਤੇ ਹਾਈਪ ਕਰ ਦਿਆ ਕਰੋ, ਉਹ ਜਿਹੜੇ ਪੁਆਇੰਟ ਮਿਲਦੇ ਕਿ ਸਾਨੂੰ ਮੋਟੀਵੇਸ਼ਨ ਮਿਲਦੀ YouTube ਵੱਲੋਂ, ਵਧੀਆ ਰਹਿੰਦਾ।
ਤੇ ਬਾਕੀ ਹਰ ਹਰ ਵਧੀਆ ਚੀਜ਼ ਨੂੰ ਹਾਈਪ ਕਰਨਾ ਚਾਹੀਦਾ ਤੇ ਇਸ ਕਰਕੇ ਤੁਸੀਂ ਵੀ ਹਾਈਪ ਕਰੋ, ਠੀਕ ਆ?
ਹਾਂਜੀ ਹਾਂਜੀ,
ਤੇ ਬਾਕੀ ਚਲੋ ਚੱਲਦੇ ਆ, ਹੁਣ ਗੱਲਾਂ ਬਾਤਾਂ ਇੱਥੇ ਸਮਾਪਤ ਕਰਦੇ ਆ। ਗੱਲਾਂ ਬਾਤਾਂ ਬਹੁਤ ਜ਼ਿਆਦਾ ਕਰਨੇ ਵਾਲੀਆਂ ਆ ਤੇ ਬਾਕੀ ਅਸੀਂ ਗੱਲ ਇਸੇ ਕਰਕੇ ਅਸੀਂ ਗੱਲ ਛੇੜਦੇ ਹੀ ਨਹੀਂ।
ਗੱਲਾਂ ਫਿਰ ਲੰਬੀਆਂ ਹੋ ਜਾਣੀਆਂ, ਬਲੌਗ ਵੀ ਲੰਬਾ ਬਣ ਜਾਣਾ
ਤੇ ਬਾਕੀ ਚੱਲਦੇ ਆ, ਠੀਕ ਆ? ਤੇ ਮਿਲਾਂਗੇ ਤੁਹਾਨੂੰ ਕੱਲ ਨੈਕਸਟ ਵੀਡੀਓ 'ਚ ਨਵੇਂ ਬਲੌਗ ਦੇ ਨਾਲ।
ਨਵੇਂ ਬਲੌਗ ਦੇ ਵਿੱਚ,
ਤਦ ਤੱਕ ਹੱਸਦੇ ਵਸਦੇ ਰਹੋ, ਖੁਸ਼ ਰਹੋ, ਖੁਸ਼ੀਆਂ ਮਾਣੋ, ਠੀਕ ਆ?
ਖੁਸ਼ੀਆਂ ਮਾਣੋ। ਤੇ ਚਲੋ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਲਓ ਜੀ, ਡਾਊਨਟਾਊਨ ਹੁਸ਼ਿਆਰਪੁਰ, ਚਲਿਏ ਘਰ। ਇਸ ਤੋਂ ਪਹਿਲਾਂ ਪਹਿਲਾਂ ਘਰੋਂ 4-5 ਵਾਰੀ ਫੋਨ ਆ ਜਾਏ, ਡੈਡੀ ਕੋ ਪੈਣ ਗਾਲਾਂ।
ਚਲਿਏ ਜਲਦੀ ਜਲਦੀ।
ਇਹ ਟੇਕ ਕੇਅਰ, ਬਾਏ ਬਾਏ।